ਮਹਾਰਾਜ ਦੇ ਕੋਲ ਆਇਆ ਵੈਦ ਸੁਜਾਨ, ਗੁਰੂ ਮਹਾਰਾਜ ਦੇ ਬਚਨਾਂ ਤੋਂ ਪ੍ਰਭਾਵਿਤ ਹੋਇਆ ਤੇ ਡਾਕਟਰ ਸੀਗਾ, ਵੈਦ ਤਾਂ ਹੀ ਕਹਿੰਦੇ ਉਹਨੂੰ। ਤੇ ਮਹਾਰਾਜ ਨੂੰ ਇੱਕ ਦਿਨ ਬੇਨਤੀ ਕੀਤੀ ਵੀ ਗੁਰੂ ਸਾਹਿਬ ਜੀ, ਮੈਂ ਨਾ ਸੇਵਾ ਕਰਨੀ ਹੈ, ਮੈਂ ਸੇਵਾ ਕਰਨੀ ਚਾਹੁੰਦਾ। ਇਤਿਹਾਸ ਕਹਿੰਦਾ ਮਹਾਰਾਜ ਉਹਨੂੰ ਹੱਸ ਕੇ ਕਹਿੰਦੇ ਵੀ ਦੋ ਤਰ੍ਹਾਂ ਦੀ ਸੇਵਾ ਹੁੰਦੀ ਹੈ। ਇੱਕ ਹੁੰਦੀ ਹੈ ਸੱਚਮੁੱਚ ਸੇਵਾ ਕਰਨੀ ਹੈ, ਦਿਲੋਂ ਕਰਨੀ ਹੈ। ਇੱਕ ਹੁੰਦੀ ਵਿਖਾਵੇ ਦੀ, ਵੀ ਐਵੇਂ ਸੰਸਾਰ ਨੂੰ ਥੋੜ੍ਹਾ ਜਿਹਾ ਮੈਂ ਵਿਖਾ ਦਿਆਂ ਵੀ ਮੈਂ ਬੜਾ ਸੇਵਾਦਾਰ ਹਾਂ, ਬੜੀ ਸੇਵਾ ਕਰਦਾ। ਮਹਾਰਾਜ ਕਹਿੰਦੇ ਮਰਜ਼ੀ ਤੇਰੀ, ਤੂੰ ਆਜ਼ਾਦ ਹੈ, ਦੱਸ ਕਿਹੜੀ ਕਰਨੀ। ਜੇ ਤੇ ਐਵੇਂ ਵਕਤੀ ਤੌਰ ਤੇ ਲੋਕਾਂ ਨੂੰ ਵਿਖਾਉਣਾ ਵੀ ਸੇਵਾ ਕਰ ਰਿਹਾ ਤੇ ਉਹ ਕਰ ਲੈ, ਤੇ ਜੇ ਸੱਚੀ ਦਿਲੋਂ ਭਾਵਨਾ ਵਾਲੀ ਕਰਨੀ, ਉਹ ਸੇਵਾ ਕਰਨੀ ਹੈ, ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਪਤਾ ਕੀ ਕਹਿੰਦਾ ਮਹਾਰਾਜ ਨੂੰ? ਕਹਿੰਦਾ ਮਹਾਰਾਜ ਮੈਂ ਤੇ ਉਹ ਕਰਨੀ ਜਿਹਦੇ ਨਾਲ ਗੁਰੂ ਦਾ ਮਨ ਮੰਨ ਜਾਏ। ਕਲਗੀਧਰ ਮਹਾਰਾਜ ਮੌਜ ਦੇ ਵਿੱਚ ਸਨ, ਮਹਾਰਾਜ ਨੂੰ ਪਤਾ ਸੀ ਇਹ ਵੈਦ ਹੈ, ਡਾਕਟਰ ਹੈ। ਪਾਤਸ਼ਾਹ ਕਹਿੰਦੇ ਫਿਰ ਏਦਾਂ ਕਰ, ਖੜਾ ਹੋ ਜਾ ਤੇ ਦੌੜ, ਦੌੜ ਲਗਾ। ਜਿੱਥੇ ਜਾ ਕੇ ਤੈਨੂੰ ਲੱਗੇ ਨਾ ਵੀ ਬੱਸ ਹੋ ਗਈ, ਸਰੀਰ ਥੱਕ ਗਿਆ, ਹੁਣ ਅੱਗੇ ਨਹੀਂ ਦੌੜਿਆ ਜਾਣਾ, ਮਹਾਰਾਜ ਕਹਿੰਦੇ ਉੱਥੇ ਇੱਕ ਛੰਨ ਪਾ ਲਈ, ਝੌਂਪੜੀ ਪਾ ਲਈ। ਤੇਰੇ ਕੋਲੇ ਗੁਣ ਹੈ, ਤੂੰ ਡਾਕਟਰ ਹੈ, ਵੈਦ ਹੈ, ਤੈਨੂੰ ਪਤਾ ਹੈ, ਜੜੀ ਬੂਟੀਆਂ ਦਾ ਪਤਾ ਹੈ, ਦਵਾਈਆਂ ਦਾ ਪਤਾ ਹੈ। ਉੱਥੇ ਜੜੀ ਬੂਟੀਆਂ ਤੋਂ ਦਵਾਈਆਂ ਤਿਆਰ ਕਰਕੇ ਆਲੇ ਦੁਆਲੇ ਦੇ ਲੋਕਾਂ ਨੂੰ ਦਿਆ ਕਰੀਂ, ਤੇਰੀ ਸੇਵਾ। ਉਹਨੇ ਕਿਹਾ ਮਹਾਰਾਜ ਸੱਤ ਬਚਨ ਹੈ। ਵੈਦ ਸੁਜਾਨ ਭੱਜ ਪਿਆ, ਦੌੜ ਪਿਆ। ਜਿੱਥੇ ਜਾ ਕੇ ਉਹਦਾ ਸਾਹ ਫੁੱਲਿਆ, ਜਿੰਨਾ ਕੁ ਦੌੜ ਸਕਦਾ ਸੀ, ਉੱਥੇ ਜਾ ਕੇ ਗੁਰੂ ਦੇ ਬਚਨ ਮੁਤਾਬਕ ਉਹਨੇ ਛੰਨ ਪਾ ਲਈ। ਆਲੇ ਦੁਆਲੇ ਉਹਨੇ ਜੜੀਆਂ ਬੂਟੀਆਂ ਲੈ ਆਉਣੀਆਂ, ਦਵਾਈ ਤਿਆਰ ਕਰਨੀ, ਲੋਕਾਂ ਨੂੰ ਦੇਣੀ। ਬੜਾ ਸ਼ੁਕਰ ਕਰਨਾ ਲੋਕਾਂ ਨੇ ਵੀ ਮਹਾਰਾਜ ਨੇ ਸਾਡੇ ਇਲਾਕੇ 'ਚ ਵੈਦ ਭੇਜ ਦਿੱਤਾ। ਸੇਵਾ ਕਰਦਾ ਰਿਹਾ, ਸੇਵਾ ਕਰਦਾ ਰਿਹਾ। ਇੱਕ ਦਿਨ ਕਲਗੀਧਰ ਮਹਾਰਾਜ ਆਪਣੇ ਸਿੰਘਾਂ ਨੂੰ ਕਹਿੰਦੇ ਆ ਵੀ ਚਲੋ ਭਾਈ ਤਿਆਰ ਹੋ, ਆਪਾਂ ਚੱਲੀਏ। ਮਹਾਰਾਜ ਤਿਆਰ ਹੋਏ, ਸਿੰਘ ਤਿਆਰ ਹੋਏ, ਘੋੜਿਆਂ ਤੇ ਬੈਠੇ, ਸਤਿਗੁਰੂ ਤੁਰ ਪਏ। ਕਿੱਧਰ ਨੂੰ? ਮਹਾਰਾਜ ਚੱਲੇ ਨੇ ਵੈਦ ਸੁਜਾਨ ਸਿੰਘ ਦੇ ਕੋਲ। ਜਦੋਂ ਸਤਿਗੁਰੂ ਮਹਾਰਾਜ ਉਸ ਰਾਹ ਤੇ ਸਨ, ਉਸ ਮਾਰਗ ਤੇ ਸਨ, ਜਿਸ ਰਸਤੇ ਤੇ ਵੈਦ ਸੁਜਾਨ ਨੇ ਆਪਣੀ ਦੁਕਾਨ ਖੋਲ੍ਹੀ ਸੀ, ਛੱਪਰੀ ਪਾਈ ਸੀ, ਛੰਨ ਪਾਈ ਸੀ ਤੇ ਲੋਕਾਂ ਨੂੰ ਦਵਾਈ ਦਿੰਦਾ ਸੀ। ਉਹ ਬਾਹਰ ਨਿਕਲਿਆ, ਘੋੜਿਆਂ ਦੇ ਪੌੜਾਂ ਦੀਆਂ ਆਵਾਜ਼ਾਂ ਉਹਦੇ ਕੰਨਾਂ 'ਚ ਪਈਆਂ। ਕੀ ਵੇਖਿਆ? ਦੂਰ ਕਲਗੀਧਰ ਮਹਾਰਾਜ ਆ ਰਹੇ ਨੇ। ਉਸੇ ਸਮੇਂ ਇਤਿਹਾਸ ਕਹਿੰਦਾ ਇੱਕ ਮਾਈ ਪਿੰਡ ਦੇ ਵਿੱਚੋਂ ਆਈ ਭੱਜੀ ਭੱਜੀ। ਉਹਨੇ ਆਖਿਆ ਕਿ ਵੈਦ ਸਾਹਿਬ, ਮੇਰੇ ਨਾਲ ਚੱਲੋ, ਮੇਰੇ ਘਰ ਮੇਰੀ ਨੂੰਹ ਦੇ ਜਣੇਪੇ ਦਾ ਦਰਦ ਹੋ ਰਿਹਾ, ਉਹ ਤੜਫ ਰਹੀ ਹੈ, ਤੁਹਾਡੀ ਲੋੜ ਹੈ। ਹੁਣ ਔਖਾ ਪੇਪਰ ਪੈ ਗਿਆ। ਇੱਕ ਪਾਸੇ ਦੂਰੋਂ ਵੇਖ ਲਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਸਿੰਘਾਂ ਨਾਲ ਆ ਰਹੇ ਆ, ਦੂਜੇ ਪਾਸੇ ਉਹ ਮਾਈ ਆ ਗਈ। ਉਹਨੇ ਬੜੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਮੇਰੀ ਨੂੰਹ ਬਿਮਾਰ ਹੈ, ਉਹਦੇ ਦਰਦ ਹੋ ਰਿਹਾ, ਤੁਸੀਂ ਚੱਲੋ। ਹੁਣ ਕਿਹੜੇ ਪਾਸੇ ਭੱਜੇ, ਕਿੱਧਰ ਦੌੜੇ, ਕਿੱਧਰ ਨੂੰ ਜਾਵੇ, ਹੁਣ ਪੇਪਰ ਪੈ ਗਿਆ। ਜਿੰਨੀ ਕੁ ਸਮਝ ਮਹਾਰਾਜ ਦੇ ਕੋਲੋਂ ਲਈ ਸੀ ਨਾ, ਗੁਰੂ ਕੋਲੇ ਬਹਿ ਕੇ ਜਿੰਨੀ ਕੁ ਮੱਤ ਲਈ ਸੀ, ਉਸ ਅੰਦਰਲੀ ਮੱਤ ਨੇ ਉਸੇ ਵੇਲੇ ਉਹਨੂੰ ਕਿਹਾ ਵੀ ਵੈਦ ਸੁਜਾਨ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ ਭੱਜਿਆ ਨਾ ਤੇ ਅੱਜ ਪੇਪਰ 'ਚੋਂ ਫੇਲ ਹੋ ਜਾਏਗਾ। ਉਹ ਮਾਤਾ ਦੇ ਨਾਲ ਚਲਾ ਗਿਆ। ਮਾਤਾ ਦੇ ਨਾਲ ਗਿਆ, ਘਰੇ ਜਾ ਕੇ ਉਹਦੀ ਨੂੰਹ ਨੂੰ ਦਵਾਈ ਦਿੱਤੀ, ਪ੍ਰੋਪਰ ਇਲਾਜ ਕੀਤਾ। ਇਲਾਜ ਕਰਕੇ ਆਰਾਮ ਦੇ ਨਾਲ ਜਦੋਂ ਆਇਆ ਤੇ ਆਉਂਦਿਆਂ ਨੂੰ ਇਤਿਹਾਸ ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੀ ਛੰਨ ਦੇ ਵਿੱਚ ਬੈਠੇ ਸਨ। ਜਦੋਂ ਆਇਆ ਵੈਦ ਸੁਜਾਨ ਸੇਵਾ ਕਰਕੇ ਤੇ ਮਹਾਰਾਜ ਆਪਣੇ ਆਸਣ ਤੋਂ ਖੜ੍ਹੇ ਹੋਏ ਤੇ ਗਲਵੱਕੜੀ 'ਚ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਵੀ ਤੇਰੀ ਸੇਵਾ ਜਿਹੜੀ ਆ ਨਾ ਸਫਲੀ ਹੋ ਗਈ। ਤੂੰ ਅੱਜ ਸੱਚੀ ਉਹ ਸੇਵਾ ਕੀਤੀ ਆ ਜਿਹਦੇ ਨਾਲ ਗੁਰੂ ਤੇ ਰੱਬ ਖੁਸ਼ ਹੁੰਦਾ। ਮਹਾਰਾਜ ਨੇ ਗਲਵੱਕੜੀ 'ਚ ਲੈ ਲਿਆ, ਸੌਖਾ ਹੋ ਗਿਆ। ਮਹਾਰਾਜ ਸਾਨੂੰ ਇਹੀ ਸਮਝਾਉਂਦੇ ਆ, ਭਾਈ ਗੁਰਦਾਸ ਜੀ ਇਹੀ ਸਮਝਾਉਂਦੇ ਆ, ਜਿਹੜਾ ਗੁਰੂ ਦੇ ਸਨਮੁਖ ਹੋ ਜਾਂਦਾ ਉਹਨੂੰ ਸਮਝ ਆ ਜਾਂਦੀ ਕਿ ਸੇਵਾ ਕਿਹੜੀ ਕਰਨੀ ਆ। ਆਪਾਂ ਰੋਜ਼ ਪੜ੍ਹਦੇ ਆ ਪਿਆਰਿਓ, ਸੇਵ ਕੀਤੀ ਸੰਤੋਖਈ ਜਿਨੀ ਸੱਚੋ ਸੱਚ ਧਿਆਇਆ। ਸੇਵਾ ਕਰਨ ਵਾਲੇ ਬੰਦੇ ਬਾਰੇ ਮਹਾਰਾਜ ਪਤਾ ਕੀ ਕਹਿੰਦੇ? ਓਨੀ ਮੰਦੇ ਪੈਰ ਨਾ ਰੱਖਿਓ। ਇਹ ਨਹੀਂ ਬੰਦਾ ਗੁਰਦੁਆਰੇ ਆਇਆ, ਉਹਨੇ 1 ਘੰਟਾ ਭਾਂਡੇ ਮਾਂਜੇ, 1 ਘੰਟਾ ਲੰਗਰ ਦੀ ਸੇਵਾ ਕੀਤੀ, ਝਾੜੂ ਲਾਇਆ ਤੇ ਬਾਅਦ ਵਿੱਚ ਕਿਸੇ ਐਸੀ ਥਾਂ ਤੇ ਬੈਠਾ ਹੋਵੇ ਜਿੱਥੇ ਕੁਕਰਮ ਹੋ ਰਹੇ ਹੋਣ। ਅਸੀਂ ਨਾਪ ਤੋਲ ਕਰਦੇ ਆ ਨਾ ਸਾਡਾ, ਅਸੀਂ ਹਿਸਾਬ ਕਿਤਾਬ ਇਦਾਂ ਦਾ ਰੱਖਿਆ ਵੀ ਇੰਨੇ ਕੁ ਪਾਪ ਵੀ ਕਰ ਲਓ, ਨਾਲ ਸੇਵਾ ਵੀ ਕਰ ਲਓ। ਮੁੜ ਕੇ ਆਪੇ ਹੀ ਬੰਦਾ ਆਪਣੇ ਆਪ ਨੂੰ ਸਰਟੀਫਿਕੇਟ ਦਿੰਦਾ ਰਹਿੰਦਾ ਵੀ ਇੰਨੇ ਕੁ ਪੁੰਨ ਦੇ ਕੰਮ ਵੀ ਹੋ ਗਏ, ਇੰਨਾ ਕੁ ਪਾਪ ਵੀ ਹੋ ਗਿਆ। ਮਹਾਰਾਜ ਕਹਿੰਦੇ ਨਹੀਂ, ਸੇਵ ਕੀਤੀ ਸੰਤੋਖਈ, ਜਿਹੜਾ ਸਬਰ ਵਾਲਾ ਬੰਦਾ ਉਹ ਸੇਵਾ ਕਰਦਾ। ਓਨੀ ਮੰਦੇ ਪੈਰ ਨਾ ਰੱਖਿਓ, ਮਾੜੇ ਪਾਸੇ।